ਅੱਜ ਮੈਂ ਜਿਹੜੀ ਰਚਨਾ ਤੁਹਾਡੇ ਸਨਮੁਖ ਪੇਸ਼ ਕਰਨ ਲੱਗਾ ਹਾਂ, ਇਹ ਰਚਨਾ ਜਿਸ ਟੌਪਿਕ ਤੇ ਹੈ, ਇਹਦੇ ਨਾਲ ਸਾਡੇ ਸਾਰਿਆਂ ਦਾ ਹੀ ਵਾਹ ਵਾਸਤਾ ਪਿਆ ਰਹਿੰਦਾ ਹੈ। ਮੈਂ ਗੱਲ ਕਰਨ ਜਾ ਰਿਹਾ ਸੜਕ, ਜਿੱਥੋਂ ਦੀ ਸਾਨੂੰ ਰੋਜ਼ ਆਉਣਾ ਜਾਣਾ ਪੈਂਦਾ। ਸੋ ਸੜਕ ਤੇ ਮੈਂ ਰਚਨਾ ਲਿਖੀ ਹੈ, ਜਿਸ ਸੜਕ ਦਾ ਬੁਰਾ ਹਾਲ ਹੈ ਉਸ ਤੇ ਰਚਨਾ ਲਿਖੀ ਹੈ। ਮੈਨੂੰ ਆਸ ਹੈ ਕਿ ਤੁਹਾਨੂੰ ਪਸੰਦ ਆਵੇਗੀ ਤੇ ਤੁਸੀਂ ਜ਼ਰੂਰ ਸ਼ੇਅਰ ਕਰੋਗੇ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਥਾਂ ਥਾਂ ਟੋਏ ਪਏ, ਲੋਕੀ ਕੱਢਦੇ ਮੈਨੂੰ ਗਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ। ਕੰਨੀਓਂ ਟੁੱਟ ਗਈ, ਵਿਚਾਲੋਂ ਟੁੱਟ ਗਈ, ਸਾਰੇ ਪਾਸਿਓਂ ਟੁੱਟ ਗਈ। ਕੰਨੀਓਂ ਟੁੱਟ ਗਈ, ਵਿਚਾਲੋਂ ਟੁੱਟ ਗਈ, ਸਾਰੇ ਪਾਸਿਓਂ ਟੁੱਟ ਗਈ। ਪਿੱਛੇ ਜਿਹੇ ਸਰਕਾਰ ਮੇਰੇ ਕਲੇਜੇ ਪੱਥਰ ਸੁੱਟ ਗਈ, ਜਿਹਦੇ ਨਾਲ ਮੇਰਾ ਹੋ ਗਿਆ ਹੋਰ ਵੀ ਮੰਦੜਾ ਹਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਮੈਨੂੰ ਬਣੀ ਨੂੰ ਹੋ ਗਏ 15-20 ਸਾਲ। ਕੋਈ ਖੱਬੇ ਤੋਂ ਸੱਜੇ ਤੇ ਕੋਈ ਜਾਵੇ ਸੱਜੇ ਤੋਂ ਖੱਬੇ, ਜਦ ਕੋਈ ਚੀਜ਼ ਆ ਕੇ ਇੱਕ ਦੂਜੇ ਵਿੱਚ ਵੱਜੇ। ਕੋਈ ਖੱਬੇ ਤੋਂ ਸੱਜੇ ਤੇ ਕੋਈ ਜਾਵੇ ਖੱਬੇ ਤੋਂ ਸੱਜੇ, ਜਦ ਕੋਈ ਚੀਜ਼ ਆ ਕੇ ਇੱਕ ਦੂਜੇ ਵਿੱਚ ਵੱਜੇ, ਉਦੋਂ ਖੂਨ ਦੇ ਨਾਲ ਮੇਰਾ ਰੰਗ ਹੋ ਜਾਂਦਾ ਲਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਮੈਨੂੰ ਬਣੀ ਨੂੰ ਹੋ ਗਏ 15-20 ਸਾਲ। ਅੱਗੇ ਸੜਕ ਕਹਿੰਦੀ ਆ, ਮੀਂਹ ਪਏ ਤੋਂ ਥਾਂ ਥਾਂ ਪਾਣੀ ਖੜ੍ਹ ਜਾਂਦਾ, ਮੱਛਰ ਪੈਦਾ ਹੋ ਕੇ ਲੋਕਾਂ ਦੇ ਲੜ ਜਾਂਦਾ। ਮੀਂਹ ਪਏ ਤੋਂ ਥਾਂ ਥਾਂ ਪਾਣੀ ਖੜ੍ਹ ਜਾਂਦਾ, ਮੱਛਰ ਪੈਦਾ ਹੋ ਕੇ ਲੋਕਾਂ ਦੇ ਲੜ ਜਾਂਦਾ। ਨੀਵੀਂ ਹੋਣ ਕਰਕੇ ਹੈ ਨਹੀਂ ਪਾਣੀ ਦਾ ਕੋਈ ਨਿਕਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਮੈਨੂੰ ਬਣੀ ਨੂੰ ਹੋ ਗਏ 15-20 ਸਾਲ। ਗੱਡੀਆਂ, ਬੱਸਾਂ, ਟਰੱਕਾਂ ਵਾਲੇ ਵੀ ਔਖੇ, ਪੈਦਲ ਲੰਘਣ ਵਾਲੇ ਕਿਹੜਾ ਹੈਗੇ ਸੌਖੇ। ਗੱਡੀਆਂ, ਬੱਸਾਂ, ਟਰੱਕਾਂ ਵਾਲੇ ਵੀ ਔਖੇ, ਪੈਦਲ ਲੰਘਣ ਵਾਲੇ ਕਿਹੜਾ ਹੈਗੇ ਸੌਖੇ। ਪਸ਼ੂਆਂ ਦੇ ਪੈਰਾਂ ਵਿੱਚ ਛਾਲੇ ਹੋ ਜਾਂਦੇ ਲਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਮੈਨੂੰ ਬਣੀ ਨੂੰ ਹੋ ਗਏ 15-20 ਸਾਲ। ਅੱਗੇ ਸੜਕ ਕਹਿੰਦੀ ਆ, ਵੋਟਾਂ ਮੌਕੇ ਲੀਡਰ ਕਹਿੰਦੇ ਮਲਾਈ ਵਰਗੀ ਬਣਾ ਦਿਆਂਗੇ, ਨਾਲ ਨਾਲ ਇਹਦੇ ਹਰੇ ਫੁੱਲ ਬੂਟੇ ਲਗਾ ਦਿਆਂਗੇ। ਵੋਟਾਂ ਮੌਕੇ ਲੀਡਰ ਕਹਿੰਦੇ ਮਲਾਈ ਵਰਗੀ ਬਣਾ ਦਿਆਂਗੇ, ਨਾਲ ਨਾਲ ਇਹਦੇ ਹਰੇ ਫੁੱਲ ਬੂਟੇ ਲਗਾ ਦਿਆਂਗੇ। ਇਹ ਸੋਚ ਕੇ ਜਨਤਾ ਵੋਟ ਪਾ ਦਿੰਦੀ, ਸ਼ਾਇਦ ਹੋ ਜੇ ਜ਼ਿੰਦਗੀ ਖੁਸ਼ਹਾਲ। ਮੈਨੂੰ ਬਣੀ ਨੂੰ ਹੋ ਗਏ 15-20 ਸਾਲ, ਮੈਨੂੰ ਬਣੀ ਨੂੰ ਹੋ ਗਏ 15-20 ਸਾਲ।
ਜੇ ਸਰਕਾਰ ਵਿਚਾਰੀ ਸੜਕ ਨਾਲ ਹੱਦ ਨਾ ਕਰੇ, ਤੀਰਥ ਮੱਲ੍ਹੀ ਕੋਈ ਮੀਟਿੰਗ ਰੱਦ ਨਾ ਕਰੇ। ਜੇ ਸਰਕਾਰ ਵਿਚਾਰੀ ਸੜਕ ਨਾਲ ਹੱਦ ਨਾ ਕਰੇ, ਤੀਰਥ ਮੱਲ੍ਹੀ ਕੋਈ ਮੀਟਿੰਗ ਰੱਦ ਨਾ ਕਰੇ। ਭਾਵੇਂ ਹੋਵੇ ਗਰਮੀ ਤੇ ਭਾਵੇਂ ਹੋਵੇ ਸਿਆਲ, ਮੈਨੂੰ ਬਣੀ ਨੂੰ ਹੋ ਗਏ 15-20 ਸਾਲ। ਕਿਸੇ ਸਰਕਾਰ ਨੇ ਕੀਤਾ ਨਾ ਮੇਰੇ ਵੱਲ ਖਿਆਲ, ਮੈਨੂੰ ਬਣੀ ਨੂੰ ਹੋ ਗਏ 15-20 ਸਾਲ। ਸੋ ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਵੇਗੀ ਅਤੇ ਤੁਸੀਂ ਜ਼ਰੂਰ ਸ਼ੇਅਰ ਕਰੋਗੇ। ਧੰਨਵਾਦ।